ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਹੀ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਸੇ ਦਰਮਿਆਨ ਅੰਮ੍ਰਿਤਸਰ ਪੁਲਿਸ ਨੂੰ ਕਈ ਵੱਡੀਆਂ ਕਾਮਯਾਬੀਆਂ ਹੱਥ ਲੱਗੀਆਂ ਨੇ ਜਿਸ ਦੇ ਚਲਦਿਆਂ ਇੱਕ ਵਾਰ ਫਿਰ ਤੋਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਅੰਤਰਰਾਸ਼ਟਰੀ ਨਾਰਕੋ ਹਵਾਲਾ ਕਾਟਲ ਤੇ ਇੱਕ ਵੱਡੀ ਕਾਰਵਾਈ ਕੀਤੀ ਹੈ ਤੇ ਤੁਰਕੀ ਆਧਾਰਿਤ ਸਮਗਲਰ ਨਾਪ੍ਰੀਤ ਸਿੰਘ ਉਰਫ ਨਾਫ ਪੁੱਲਰ ਨਾਲ ਜੁੜੇ ਇੱਕ ਡਰੱਗ ਕੈਟਲ ਦਾ ਪਰਦਾਫਾਸ਼ ਹੋਇਆ ਤੇ ਇਸ ਬਾਬਤ ਤੇ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਹੈ ਕਿ ਤੁਰਕੀ ਬੈਠੇ ਸਮਗਰ ਨਵ ਦੇ ਤਿੰਨ ਸਾਥੀ ਕਾਬੂ ਹੋਏ ਨੇ ਜਿਨ੍ਹਾਂ ਦੀ ਪਛਾਣ ਗੁਰਦੀਪ ਸਿੰਘ ਉਰਫ ਸਾਹਿਬ, ਪ੍ਰਦੀਪ ਸ਼ਰਮਾ ਤੇ ਮਨੀਸ਼ ਸ਼ਰਮਾ ਦੇ ਰੂਪ ਚ ਹੋਈ ਹੈ। ਇਹਨਾਂ ਦੇ ਕੋਲੋਂ ਪੁਲਿਸ ਨੇ 1.01 ਕਿਲੋ ਹੈਰੋਇਨ ਇਕ 1 ਕਰੋੜ 6 ਲੱਖ ਦੀ ਹਵਾਲਾ ਮਨੀ ਦੇ ਨਾਲ-ਨਾਲ ਹੋਰ ਵੀ ਸਮਾਨ ਬਰਾਮਦ ਕੀਤਾ ਦਰਅਸਲ ਇਸ ਦਿਨ ਨਾਲ ਇੱਕ ਕੈਸ਼ ਕਾਊਂਟਿੰਗ ਮਸ਼ੀਨ ਤੇ ਗੱਡੀ ਬਰਾਮਦ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਨਵ ਪੁੱਲਰ ਦੇ ਇਸ਼ਾਰਿਆਂ ਤੇ ਲੋਕਲ ਨੈਟਵਰਕ ਚਲਾ ਰਹੇ ਸਨ ਤਾਂ ਫਿਲਹਾਲ ਪੁਲਿਸ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲ ਰਹੀ ਹੈ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਹਾਂ ਨਵ ਪੁੱਲਰ ਜੋ ਕਿ ਵਜ਼ੀਰਪੁੱਲਰ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਹਾਲ ਹੀ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਡਰੱਗ ਟ੍ਰੇਡ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਹਦੇ ਚ ਤਿੰਨ ਨੋਟੋਰੀਅਸ ਮਗਲ ਜਿਹੜੇ ਉਹ ਗ੍ਰਿਫਤਾਰ ਹੋਏ ਆ ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ ਇਹਦੇ ਚ ਟੋਟਲ ਜਿਹੜੀ ਰਿਕਵਰੀ ਹੈ ਉਹ 84 ਲੱਖ 2 .2 84.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ ਉਹ ਫ੍ਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ ਗਿਣਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਗੱਡੀ ਹੈ ਇਹ ਤਿੰਨੋਂ ਜਿਹੜੇ ਮੁਲਜ਼ਮ ਨੇ ਗੁਰਦੀਪ ਜਿਹੜਾ ਲੜਕ ਫੜਿਆ ਗਿਆ ਹੈ ਜੰਡੇਆਲੇ ਦਾ ਰਹਿਣ ਵਾਲਾ ਪਿੱਛੋਂ ਅਮਰਸਰ ਰੂਰਲ ਦਾ ਹੁਣੇ RAM Teerath Road ਦੇ ਉੱਤੇ ਨਾ ਭੁੱਲਰ ਨੇ ਇਹਨੂੰ ਮਕਾਨ ਇੱਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਹੀ ਇਹ ਸਾਰੀ ਜਿਹੜੀ ਇਹ ਨੈਟਵਰਕ ਚਲਾ ਰਿਹਾ ਸੀਗਾ ਬਾਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸਤੇ ਇੱਕ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ ਇੱਕ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਅਮੀਕਾ ਨੇ ਰਾਜਸਥਾਨ ਦਾ ਰਹਿਣ ਵਾਲਾ ਹੈ گارਮੈਂਟਸ ਦਾ ਕੰਮ ਕਰਦਾ ਹੈ ਐਮਏ ਦਾ ਕਿਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਆ ਇਹ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਟ ਸੀਗਾ ਔਰ ਮਨੀ ਵੀ ਜਿਹੜਾ ਹੈ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇੱਥੇ ਗ੍ਰਿਫਤਾਰ ਹੋਇਆ ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਜਿਹੜੇ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰਸੀਡਸ ਆਫ ਡਰੱਗ ਟ੍ਰੇਡ ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ ਉਹ ਰিসিਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਆ ਤੇ ਉਹ ਉਹਨਾਂ ਦਾ ਜਿਹੜਾ ਧੰਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਹੈ ਰਿਕਵਰੀ 1 ਕਿਲੋ ਹਿਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਇਨ ਸਮੈਸ਼ ਹੁੰਦੀ ਹੈ ਡਰਗ ਕਾਟਲ ਦੀ ਉਹ ਹੁੰਦੀ ਹੈ ਡਰਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ट्रांजैक्शन ਨੂੰ ਔਰ ਜਿਹੜਾ ਸਿੰਡੀਕੇਟ ਹੈ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਇਹ ਰਿਕਵਰੀ ਨਾ ਵੀ ਵੱਡੀ ਕਾਮਯਾਬੀ ਹੈ ਕਿਉਂਕਿ ਐਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਇਹ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦੱਸਣ ਮੁਤਾਬਕ ਇਹਨੇ ਜਿੱਥੇ ਹੋਰ ਸਪਲਾਈ ਵੀ ਕੀਤੀ ਹੈ ਕਨਸਾਈਨਮੈਂਟਸ ਉਹ ਅਲੱਗਰ ਸਾਡੀ ਟੀਮ ਕੰਮ ਕਰ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਜਿਹੜਾ ਹਵਾਲਾ ਨੈਟਵਰਕ ਇਹ ਤੇ ਵੀ ਇਹ ਦੇਖਾ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ ਕਿਉਂਕਿ ਡਰਗ ਪ੍ਰੋਸੀਡਸ ਨੇ ਇਹ ਬੜੀ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ ਕਿ ਕਿੰਨਾ ਇਹ bizness ਬੜਾ ਫਰੂਟਫੁਲੀ ਕੰਮ ਕਰ ਰਿਹਾ ਔਰ ਬੜੀ ਐਨੀ ਡੇਰ ਤੋਂ ਇਸ ਕੰਮ 'ਚ ਲੱਗੇ ਹੋਏ ਨੇ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹਦੇ 'ਚ DCP ਸਾਡੇ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਮਿੰਦਰ ਸਾਡੇ ACP ਡਿਟੈਕਟਿਵ ਔਰ ਅਮੋਲਕ ਸਾਡੇ ਇਨਸਪੈਕਟਰ CIA ਤੇ ਉਹਨਾਂ ਦੀ ਟੀਮ ਨੂੰ ਦਿਲੋਂ ਮੁਬਾਰਕਬਾਦ ਦਿੰਨਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਕੰਮ ਕਰਨਾ ਪੈਂਦਾ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਫਖਰ ਮਹਿਸੂਸ ਕਰਦਾ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰਗ ਕਟਲ ਦਾ ਪਾਕਿਸਤਾਨ ਨੇ ਕੋਈ ਲਿੰਕ ਜਿੱਤ ਨਿਕਣਾ ਹੈ ਹਿਰੋਇਨ ਦੀ ਚਾਹੇ ਡਾਇਰੈਕਸ਼ਨ ਬਾਰੋ ਬੈਠਾ ਨਵਪੁਰਾ 터ਕੀ ਜੋ ਕਰ ਰਿਹਾ ਬਟ ਡੈਫੀਨਿਟਲੀ ਜਿਹੜੀ ਡਰੋਨਸ ਰਾਹੀਂ ਇਹ ਅੰਦਰ ਆਈ ਹੈ ਹਿਰੋਇਨ ਔਰ ਇਹਦੇ ਪਿੱਛੇ ਜਦੋਂ ਇਹਦੀ ਝਾਤ ਮਾਰਦੇ ਆ ਉਹਦੇ ਚ ਵੀ ਇਹ ਗੱਲ ਆਈ ਹੈ ਕਿ ਤਕਰੀਬਨ 6 ਮਹੀਨੇ ਤੋਂ ਕਾਫੀ ਐਕਟਿਵ ਸੀ ਔਰ ਨਵ ਨੇ ਹੀ ਸਾਰਾ ਕੀਤਾ ਹੋਇਆ ਇਹ ਜਿਹੜਾ ਇਹਨੂੰ ਇਹਦੇ ਵਾਸਤੇ ਇੰਤਜ਼ਾਮ ਚਾਹੀਓ ਪੈਸਿਆਂ ਦਾ ਚਾਹੀਓ ਘਰ ਦਾ ਗੱਡੀ ਦਾ ਉਹ ਸਾਰਾ ਉਹ ਤੋਂ ਹੀ ਚੱਲ ਰਿਹਾ ਔਰ ਤੁਹਾਨੂੰ ਯਾਦ ਹੋਣਾ ਕਿ ਨਾ ਪੁੱਲ ਰੋਹੀ ਨਟੋਰੀਅਸ ਮੰਗਲਰ ਹੈਗਾ ਜਿਹੜਾ ਜਿਤ 100 ਕਿਲੋ ਪਿੱਛੇ ਫੜੀ ਗਈ ਸੀ ਉਹਦੇ ਚ ਵੀ ਵਾਂਟਡ ਹੈ ਔਰ ਉਹ ਆਪਣਾ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਜਿਵੇਂ ਡੰਡੇਆਲੇ ਦਾ ਲੜਕਾ ਇਹਨੂੰ ਕੰਮ ਕਰਦਾ ਤੇ ਇਸ ਤਰੀਕੇ ਨਾਲ ਹਵਾਲਾ ਰਾਹੀਂ منی ਜਿਹੜੀ ਆ ਵਾਪਸ ਪਾਕਿਸਤਾਨ ਜਾਂਦੀ ਰੁਪਏ ਪਾਕਿਸਤਾਨ ਕਿਵੇਂ ਭੇਜਦੇ ਉਹ ਅਸੀਂ ਚਲਾ ਰਹੇ ਹਾਂ ਜੀ ਸਾਰੀ ਗੱਲ ਵਾਇਆ ਦੁਬਈ ਵੀ ਆਇਆ ਗੱਲ ਤੇ ਵਾਇਆ ਕੁਝ ਯੂਰਪ ਦੇ ਲਿੰਕਸ ਵੀ ਆਏ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਜੇ ਕਾਫੀ ਬੰਦੇ ਉੱਚ ਫੜਨੇ ਹੋਰ ਬਾਕੀ ਹੈ ਕਹਿੰਦੇ ਗਿਫਟਸ ਦੇ ਤੌਰ ਦੇ ਉੱਤੇ ਪੈਸੇ ਭੇਜੇ ਜਾਂਦੇ ਚਲੋ ਭਾਈ ਸਾਹਿਬ ਦੇਖੋ ਇਹ ਤਾਂ ਗੱਲਾਂ ਕਹਿਣ ਦੀਆਂ ਇਹ ਤਾਂ ਹੁਣ ਕਾਨੂੰਨ ਦੇ ਹੱਥਾਂ 'ਚ ਆ ਗਏ ਆ ਸਾਰਾ ਲੌਜੀਕਲੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਉਹ ਹਰੇਕ ਬੰਦਾ ਆਪਣਾ ਇੱਕ ਜ਼ਰੀਆ ਬਣਾ ਲੈਂਦਾ ਆਪਣੇ ਸੈਲਫ ਡਿਫੈਂਸ ਦਾ ਬਟ ਆਈ ਥਿੰਕ ਇਟ ਇਜ਼ ਅ ਬਿਗ ਰਿਕਵਰੀ ਐਂਡ ਮੈਂ ਸਮਝਦਾ ਜਿਵੇਂ ਮੈਂ ਦੁਬਾਰਾ ਦੁਹਰਾ ਰਿਹਾ ਕਿ ਡਰੱਗ ਦੀ ਰਿਕਵਰੀ ਨਾ ਵੀ ਵੱਡੀ ਇਹ ਚੀਜ਼ ਹੈ ਕਿਉਂਕਿ ਇਹਦੇ ਨਾਲ ਅਸੀਂ ਲੱਕ ਟੁੱਟਦਾ ਔਰ ਇਹਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਵੱਲੋਂ ਸਾਡੀ ਟੀਮ ਨੇ 11 ਡਰੱਗ ਹਵਾਲਾ ਦੇ ਜਿਹੜੇ ਮੇਨ ਸਿੰਡੀਕੇਟ ਰਨ ਕਰਨ ਵਾਲੇ ਬੰਦੇ ਨੇ ਉਹ ਗ੍ਰਿਫਤਾਰ ਕਰ ਚੁੱਕੇ ਆ ਇਸ ਸਪੈਸ਼ਲ ਡਰਾਈਵ ਦੇ ਵਿੱਚ ਹਾਂਜੀ ਬਿਲਕੁਲ ਉਹਦੇ ਵਿੱਚ ਕਾਫੀ ਕੁਝ ਹੈਗਾ ਜੀ ਇੰਡੀਕੇਟਿਵ ਉਹਤੇ ਸਾਰਿਆਂ ਦੇ ਕੰਮ ਕਰ ਰਹੇ ਆ ਤੇ ਇਹ ਇਹਨੂੰ ਅਸੀਂ ਅੱਗੇ ਫਰਦਰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਇੱਥੇ ਅਸੀਂ ਹੀਰੋਇਨ ਦੀ ਰਿਕਵਰੀ ਵੀ ਹੋਰ ਐਕਸਪੈਕਟ ਕਰ ਰਹੇ ਆ ਹਵਾਲਾ ਮਨੀ ਤੋਂ ਇਲਾਵਾ ਇੱਕ ਜਿਹੜਾ ਇਹਦੇ ਤੋਂ ਉਸ ਦਾ ਬਾਕੀ ਜਿਹੜੇ ਦੋ ਸੀ ਉਹ ਦੋ ਇੱਕ ਨਾ ਜੀ ਤੁਹਾਨੂੰ ਦੱਸਿਆ ਇੱਕ ਰਾਜਸਥਾਨ ਦਾ ਬਿਕਨੇਰ ਦਾ ਪ੍ਰਦੀਪ ਸ਼ਰਮਾ ਇੱਕ ਮਨੀ ਸ਼ਰਮਾ ਹੈ ਲੁਧਿਆਣੇ ਦਾ ਹਾਂਜੀ ਇਹ ਸਾਰੇ ਬੰਦੇ ਕਾਫੀ ਵੱਡਾ ਨੈਟਵਰਕ ਹੋ ਗਿਆ ਆਲ ఓਵਰ ਇੰਡੀਆ ਚ ਹੋ ਗਿਆ ਰਾਜਸਥਾਨ ਪੰਜਾਬ ਦਾ ਜੀ ਕਿਵੇਂ ਸਾਰੇ ਕੋਆਰਡੀਨੇਟ ਕਰਦੇ ਇਹ ਤੁਹਾਨੂੰ ਪਤਾ ਹੀ ਹੈ ਜੀ ਕਿਉਂਕਿ ਐਡਾ ਵੱਡਾ ਨਾ ਭੁੱਲਰ ਇੱਕ ਕੰਟਰੋਲ ਰੂਮ ਸਮਝ ਲਓ ਉਤੋਂ ਕੰਮ ਚੱਲਦਾ ਉਹ ਸਾਰਿਆਂ ਨਾਲ ਜੋੜਦਾ ਸੀ ਥੈਨ ਆਪਣਾ ਰਾਹ ਆਪੀ ਲੱਭ ਲੈਂਦੇ ਕਿਉਂਕਿ ਐਡੀਆਂ ਵੱਡੀਆਂ ਕਨਸਾਈਨਮੈਂਟਸ ਆ ਰਹੀਆਂ ਤੇ ਨੇਚਰਲੀ ਉਹਦੇ ਵਾਸਤੇ ਪ੍ਰੋਸੀਡਸ ਆਫ ਡਰੱਗ ਟ੍ਰੇਡ ਜਿਹੜਾ ਡਰੱਗ ਸਮਗਲਿੰਗ ਹੈ ਉਹ ਵੀ ਤਾਂ ਵੱਡੀਆਂ ਹੀ ਹੋਣੀਆਂ ਜੀ ਵਪਾਰੀ ਜੋੜੇਗੇ ਪਹਿਲੀ ਵਾਰੀ ਵਪਾਰੀ ਵੀ ਆਪਾਂ ਪਹਿਲਾਂ ਵੀ ਲੁਧਿਆਣੇ ਦਾ ਤੁਹਾਨੂੰ ਪਤਾ ਅੱਗੇ ਵੀ ਬੰਦਾ ਫੜਿਆ ਸੀਗਾ ਉਹ ਵੀ ਬਾਹਰ ਸਾਰਾ ਐਕਸਪੋਰਟ ਵਗੈਰਾ ਦਾ ਕੰਮ ਕਰਦਾ ਸੀ ਉਹ ਹਾਈਜ਼ਰੀ ਦਾ ਤੁਹਾਨੂੰ ਯਾਦ ਹੋਣਾ ਤੋ ਇਹ ਸਾਰੇ ਆਪਣੇ ਆਪਣੇ ਨਵੇਂ ਮੋਡਸ ਪ੍ਰੈਂਡੀ ਨਾਲ ਆ ਕੇ ਕਿਉਂਕਿ ਪੈਸੇ ਦਾ ਲਾਲਚ ਮੈਨ ਇਹਦੇ ਚ ਆਉਂਦਾ ਕਿਉਂਕਿ ਇਹਦੇ ਚ ਕਟ ਵੀ ਮਿਲਦਾ ਤੇ ਜਿਹੜਾ ਇਹ ਸਾਰਾ ਚੈਨਲਸ ਆਪਣੇ ਚਲਾਉਂਦੇ ਆ ਹੋਰ ਇੱਕ ਆਪਣੀ ਪੈਸੇ ਵੀ ਹੋਣ 100% ਜੀ ਸਾਨੂੰ ਡਰਗ ਦੀ ਵੀ ਉਮੀਦ ਹੈ ਤੇ ਪੈਸੇ ਦੀ ਵੀ ਪ੍ਰੋਬਲਮ ਵੀ ਤਾਂ ਹੈਗੀ ਕੋਈ ਜਿਹੜੀ ਸੀਰ ਕਰਨੀ ਹੋਣੀ ਹੈ ਪ੍ਰਾਪਰਟੀ ਹੁਣ ਦੇਖਾਂਗੇ ਜੀ ਸਾਰੀਆਂ ਚੀਜ਼ਾਂ ਇਹਦੀਆਂ ਹੋਰ ਕਢਾਵਾਂਗੇ ਕਿ ਕਿੱਥੇ ਕਿੱਥੇ ਨੇ ਇਨਵੈਸਟ ਕੀਤੀਆਂ ਜਾਂ ਕੀ ਕੀਤੀਆਂ ਮੇਨ ਨਾ ਭੁਲਰਦੀ ਪ੍ਰਾਪਰਟੀ ਦੇਖਣ ਦੀ ਲੋੜ ਹੈ ਜ਼ਿਆਦਾ ਕਿਉਂਕਿ ਆਪ ਟਰਕੀ ਬੇਸਡ ਹੈ ਤੇ ਉੱਥੇ ਕਾਫੀ ਕੰਮ ਵੱਡੇ ਲੈਵਲ ਤੇ ਕਰ ਰਿਹਾ ਹੈ। ਭਲਾ ਸਾਹਿਬ ਕਿ ਉਹਦੇ ਹਾਲਾਤ ਤੇ ਅਸਾਈਨਮੈਂਟ ਆਈ ਹੈ ਕਿ ਜਾਣ ਪਹਿਲੇ ਇਹਨਾਂ ਕੋਲ ਆਈ ਸੀ। ਇਹ ਪੁਰਾਣੀ ਆਈ ਹੋਈ ਹੈ ਜੀ ਤੇ ਹੁਣ ਤਾਂ ਨਹੀਂ ਲੇਟਰਸ ਹੈਗੀ ਜੇ ਮੁਕਦਮਾ ਵੀ ਆਪਣਾ 6-5 ਦਾ ਹੀ ਦਰਜ ਹੋਇਆ। ਉਸ ਤੋਂ ਪਹਿਲਾਂ ਆਈ ਸੀ ਔਰ ਉਹਨੇ ਕਾਫੀ ਇਹ ਕਹਿੰਦੇ ਕੱਢ ਵੀ ਦਿੱਤੀਆਂ ਸੀ।